ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਇਹਨੂੰ ਪੱਖਾ ਬੰਦ ਕਰ।
ਵਿੱਚ ਬਾਈ ਤਾਜ਼ੀਆਂ ਸੂਈਆਂ, ਵਿੱਚ ਹੀ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਆ ਕੋਰੀ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂ ਬਾਈ ਠੀਕ ਆ, ਵਧੀਆ।
ਨਾਮ ਤੇ ਐਡਰੈਸ ਬੋਲ।
ਪਿੰਡ ਸੈਦੋਕਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਜੀ?
ਹਾਂ, ਨੇੜੇ ਪਿੰਡ ਭਦੌੜ ਵੀ ਪੈ ਜਾਂਦਾ, ਨਿਹਾਲ ਸਿੰਘ ਵਾਲੇ ਪੈ ਜਾਂਦਾ।
ਨੇੜੇ ਪਿੰਡ ਜੀ। ਮੋਬਾਈਲ ਨੰਬਰ ਬੋਲ।
ਮੋਬਾਈਲ ਨੌਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ।
ਹਾਂ, ਅਠਾਨਵੇਂ ਪੰਜ ਤਰਵੰਜਾ ਤਰਾਸੀ ਅੱਠ ਛਿਆਸੀ ਦੋ ਨੰਬਰ ਆਪਣੇ।
ਓਕੇ ਬਾਈ, ਠੀਕ ਹੈ ਬਾਈ।
ਇਹ ਵੀਰੇ ਦੋ ਦੰਦ ਵੱਛੀ ਆ, ਰਾਤ ਹੀ ਸੂਈ ਆ, ਸਵੇਰ ਤੜਕੇ ਅੱਠ ਵਜੇ ਬੋਲੀ ਕੱਢੀ ਹੋਈ ਆ, ਦੋ ਦੰਦ ਆ। ਜੇ ਬੰਦਾ ਕਹਿ ਦੇਣਾ ਵੀ ਚੌਗੀ ਵੀ ਆ, ਆਪਾਂ ਤਾਂ ਹੀ ਮੌਤ ਦਾ ਦੰਦ ਵੀ ਦਿਖਾ ਦੇ ਇੱਧਰ ਮਾੜਾ ਜਿਹਾ ਬਾਈ।
ਹੂੰ ਹੂੰ ਠੀਕ ਆ, ਦੁੱਗੀ ਆ।
ਹਾਂ, ਜਰਸੀ ਵੱਛੀ ਦਿੱਤੀ ਆ।
ਠੀਕ ਆ, ਬੱਚਾ ਬੱਚੀ ਨੂੰ ਜਨਮ ਦਿੱਤਾ। ਬੱਚੀ ਬਹੁਤ ਚੰਗੀ ਹੈ ਨਾ, ਆਰਡਰ ਬੜਾ ਕਮਾਲ ਆ ਹਨਾ।
ਹਾਂ, ਬੱਚੀ ਆ, ਬੱਚੀ ਬੱਚੀ ਬੱਚੀ। ਹਾਂ, ਸੀਲ ਠੰਡੀ ਬਹੁਤ ਤਿਆਰ ਆ, ਬੋਲੀ ਕੱਢੀ ਗਿਆ ਬਾਈ, ਸੱਤ ਅੱਠ ਸੱਤ ਅੱਠ ਕਿਲੋ ਦੀ ਬੋਲੀ ਕੱਢੀ ਹੋਈ ਦੋਨੇ ਪਾਸੇ ਬਹਿ ਕੇ, ਮਸ਼ੀਨ ਵਾਲਾ ਸਾਨੂੰ ਵੀ ਹੱਥੀ ਚੋਣ ਵਾਲਾ ਵੀ ਭਰਾ ਚੋ ਸਕਦਾ ਜਿਹੜਾ ਮਰਜੀ, ਉਹ ਚੀਜ਼ ਨਹੀਂ ਵੀ ਉਹ ਜੀ ਹੋਊਗੀ।
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਹੂੰ ਜਿਵੇਂ ਮਰਜ਼ੀ ਚਵਾਈ ਕਰ।
ਪਿਓਰ ਦੋ ਦੰਦ ਦਾ ਬੱਚਾ, ਦਿਖਾ ਵੀ ਤੋਰ ਕੇ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਫੁੱਲ ਆ ਤੇ ਤਾਜੀ ਸੂਈ ਵੀ ਆ ਤੇ ਬੱਚਾ ਬੱਚੀ
ਹਾਂ, ਜਿਹਨੂੰ ਕਹਿੰਦੇ ਆ ਪਿਆਰ ਦੇ ਨਾਲ ਤੋਰੀ, ਉਹ ਚੀਜ਼ ਆ ਜਾਨਵਰ ਆ ਗਾਹਾਂ ਨੂੰ।
ਜੇ ਰੋਕੇ ਦੀ।
ਓਕੇ ਓਕੇ, ਆਪਣੇ ਕੋਲੇ ਵੀਡੀਓ ਪਈ ਆ ਬਾਈ ਕੱਲੀ ਕੱਲੀ ਜੇਰ ਦੀ।
ਕਿੰਨਾ ਬੋਲਾ ਦੱਸਿਆ?
ਹੁਣ ਬਾਈ ਹੁਣ ਬਾਈ ਇੱਕੀ ਬਾਈ ਕਿਲੋ ਹੋਊਗੀ।
ਠੀਕ ਆ,
ਹਾਂ, ਤੜਕੇ ਸੋਲਾਂ ਸਤਾਰਾਂ ਕਿਲੋ ਮੈਂ ਖਾਲੀ ਕਰਤੀ ਸੀ। ਪਿਆਰ ਨਾਲ ਤੋਰੀ ਮਾੜਾ ਇਧਰ ਨੂੰ।
ਠੀਕ ਆ, ਠੀਕ ਆ। ਫੇਸ ਚੰਗਾ, ਪ੍ਰਿੰਟ ਚੰਗਾ, ਜਾਤ ਬਰੀਡ ਫੁੱਲ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ ਆ, ਦੋ ਦੰਦ ਵੈੜ ਆ ਗਈ।
ਦੋ ਦੰਦ ਦਾ ਪਿਓਰ
ਮੋੜ ਦੇ ਬਈ। ਮੁੱਲ ਕੀ ਆ ਭਰਾ ਇਹਦਾ?
ਬਾਈ, ਇੱਕ ਪੰਜ ਦੀ ਦੇਵਾਂਗੇ। ਜੇ ਕੋਈ ਭਰਾ ਹੋ ਜਾਂ ਸੱਜਣ ਮਿੱਤਰ ਕਹੂਗਾ ਗਲਤੀ ਫਲਤੀ ਉਹ ਨਹੀਂ ਹੋਣੀ, ਤੇ ਪਚਾਨਵੇਂ ਹਜ਼ਾਰ ਦਾ ਬੱਚਾ ਲਵਾ ਦਾਂਗੇ ਬਸ।
ਠੀਕ ਆ ਬਈ, ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ ਤੇ ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਵੈੜ ਆ ਜਿਹੜੀ ਆਪਾਂ ਦੇ ਦਿਆਂਗੇ।
ਜੱਸ ਨੂੰ
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਸੂਈ ਸਵਾਈ ਤੇ ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਹੀ ਓਕੇ ਬਾਈ।
ਦੋ ਦੰਦ ਦਾ ਸੋਹਣੀ ਬੱਚੀ ਪਿਆਰੀ ਹੈ ਬੱਚੀ ਆ ਜਰਸੀ ਬੱਚੀ ਤੇ ਵੀਡੀਓ ਮਾਰ ਦਿਓ।
ਠੀਕ ਹੈ ਬਾਈ। ਹਾਂਜੀ, ਅੱਗੇ ਵੀਰੇ ਦੋ ਨੰਬਰ ਕਿਹੜਾ?
ਹਾਂ, ਇਹ ਰਾਤ ਸੂਈ ਆ ਗਈ, ਇਹ ਸਟਾਕਰ ਦੀ ਬੱਚੀ ਮਗਰ ਬਹੁਤ ਚੰਗੀ ਆ ਗਈ।
ਹੂੰ ਵੱਛੀ ਆ, ਵੱਛੀ ਬੜੀ ਚੰਗੀ ਹੈ ਨਾ, ਸਟਿੱਕਰ ਦੀ ਆ।
ਹਾਂ, ਬੱਚੀ ਵੀਰੇ, ਬੱਚੀ ਬੱਚੀ ਤਾਂ ਮੁੱਲ ਹੀ ਕੋਈ ਸਟਿੱਕਰ ਦੀ ਹੈ।
ਹੂੰ ਬੱਚਾ ਵੱਛੀ ਨੂੰ ਜਨਮ ਦਿੱਤਾ।
ਦੂਜਾ ਸੂਆ ਇਹਦਾ, ਇਹ ਛੇ ਦੰਦ ਦਾ।
ਦੂਜਾ ਸੂਆ, ਛੇ ਦੰਦ ਮੂੰਹ।
ਹਾਂ, ਪਿਓਰ ਹਰਿਆਣੇ ਦੀਆਂ ਬਾਈ।
ਹੂੰ ਹੂੰ ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਠੰਡੀ ਸੀਲ ਹੈ ਪੂਰੀ।
ਖੋਲ ਕੇ ਦਿਖਾ ਦੇ ਬਾਈ ਨੂੰ ਵੀ, ਦਿਖਾ ਦੇ ਹੱਥ ਉੱਤੇ ਮਾਰ ਕੇ। ਦੂਜਾ ਸੂਆ ਇਹਦਾ, ਛੇ ਦੰਦ ਦਾ ਇਹ।
ਥਣ ਬਈ ਇਹਦੇ ਵੀ ਬੜਾ ਚੰਗਾ ਲੱਗਿਆ ਹਨਾ।
ਹਾਂ ਹਾਂ ਹਾਂ, ਛੇ ਦੰਦ ਦਾ ਇਹ ਬਾਈ।
ਹੂੰ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਪਲੂਨ ਦਾ ਸਤਾਈ ਅਠਾਈ ਕਿਲੋ ਦਿੱਤਾ ਵਾ।
ਠੀਕ ਆ, ਹੁਣ ਕਿੰਨਾ ਬੋਲ?
ਹੁਣ ਮੰਨ ਕੇ ਚੱਲ ਵੀ ਰਾਤ ਹੀ ਸੂਈ ਆ, ਤੜਕੇ ਮੈਂ ਅੱਠ ਨੌ ਕਿਲੋ ਚੋਤੀ ਸੀ, ਮੈਂ ਖਾਲੀ ਕੰਮ ਕਰਿਆ ਕਿ ਮੰਗ ਜਾਂਦੀ ਆ।
ਹੂੰ ਤੋੜ ਕੇ ਦਿਖਾ ਦੇ ਬਈ, ਕੱਦ ਵੱਡ ਚੰਗਾ।
ਤੋਰ ਕੇ ਦਿਖਾ ਕਰੀ ਇਹ ਵੀ ਬੱਚੀ। ਜੇ ਕੋਈ ਜੋੜਾ ਲਊਗਾ ਉਹਦੇ ਹਿਸਾਬ ਨਾਲ ਦੇ ਦਾਂਗੇ, ਜੇ ਕੋਈ ਬਾਈ ਕਹੂਗਾ ਗਲਤ ਫਲਤ ਕੱਲੀ ਕੱਲੀ, ਉਹਦੇ ਹਿਸਾਬ ਨਾਲ ਆਪਾਂ ਦੇਣੀ ਨਹੀਂ।
ਠੀਕ ਆ, ਇਹਦਾ ਮੁੱਲ ਕੀ ਆ?
ਹਾਂ ਪਚਾਨਵੇਂ ਦੀ ਇਹ ਦੇ ਦਾਂਗੇ ਬਾਈ ਯਾਰ।
ਪਚਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਚੰਗੀ ਆ ਵੈੜ।
ਮੁੱਲ ਤਾਂ ਇੱਕ ਦਸ ਆ, ਪਚਾਨਵੇਂ ਦੀ ਇਹ ਦੇ ਦਾਂਗੇ।
ਹੂੰ, ਠੀਕ ਆ। ਆਰਡਰ ਬੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਫੇਸ ਆ ਜਿਹੜਾ ਬਾਈ ਬਹੁਤ ਚੰਗਾ, ਫੇਸ ਬਿਊਟੀ, ਤੇ ਦੰਦਾਂ 'ਚ ਵੈੜ ਆ ਬਾਈ।
ਛੇ ਦੰਦ ਆ ਇਹ।
ਬਾਕੀ ਤੋਰੇ ਤਾਰੇ ਦੀ ਚੰਗੀ ਆ।
ਮਗਰ ਵੀ ਬੱਚੀ ਬਹੁਤ ਚੰਗੀ ਆ, ਪਿਆਰੀ ਬੱਚੀ ਆ ਮਗਰ।
ਹੂੰ, ਬੱਚਾ ਇਹਦੇ ਮਗਰੇ ਬੱਚੀ ਆ।
ਹੈਂ, ਬੱਚੀ ਆ ਬੱਚੀ।
ਮੁੱਲ ਇਹਦਾ ਵੀ ਪਚਾਨਵੇਂ ਹਜ਼ਾਰ ਰੁਪਇਆ ਬਾ।
ਹਾਂ, ਜਿਹੜਾ ਲਊਗਾ ਜਿੰਨਾ ਕਿਲੋ ਦੁੱਧ ਉਹਨਾਂ ਕਿਲੋ ਦੀ ਬਾਲਟੀ ਆਪਾਂ ਗਿਫਟ ਦੇਣੀ ਆ ਨਾ ਬਾਈ।
ਠੀਕ ਆ। ਹੂੰ ਹੂੰ
ਜਿਹੜਾ ਬੰਦਾ ਕਹਦੇ ਨਾ ਬੱਚੀ ਦੇਖ ਆ ਦੇਖ ਕਿੰਨੀ ਪਿਆਰੀ ਆ, ਜਿਹੜਾ ਬੱਚਾ ਕਹੂਗਾ ਦਸ ਕਿਲੋ ਦੀ ਬਾਲਟੀ ਆਪਾਂ ਗਿਫਟ ਨਾਲ ਕਰਾਂਗੇ ਨਾਲ ਇਹਨਾਂ ਦੇ।
ਹੂੰ ਓਕੇ ਬਾਈ, ਠੀਕ।
ਤੇ ਖੋਆ ਦਿਖਾ ਦੇ, ਸਾਰਾ ਕੁਝ ਦਿਖਾ ਦੇ। ਇਹ ਗੱਬਣ ਆ ਗਈ।
ਹੂੰ, ਠੀਕ ਆ। ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ, ਛੇ ਦੰਦ ਆ। ਹਲੇ ਤਾਂ ਦਿਨ ਤੇ ਲੈ ਜੂ ਬਾਈ ਦਸ ਪੰਦਰਾਂ, ਜਾਂ ਵੇਚਣ ਵਾਲਾ ਬੰਦਾ ਲੈ ਜੇ, ਕੋਈ ਰੱਖਣ ਵਾਲਾ ਲੈ ਜੇ।
ਦੂਜਾ। ਹੂੰ
ਪਿਆਰੀ ਠੰਡੀ ਬਹੁਤ ਆ, ਦੂਜਾ ਸੂਆ ਵੀ ਤੋਖਾ ਦੀ ਤੋੜ ਕੇ ਦਿਖਾ ਦੇ।
ਹੂੰ ਕੱਚੀ ਕੱਚੀ ਆ ਬਾਈ, ਬਣੂਗੀ ਬਹੁਤ, ਢਿੱਲਾਂ ਢੁੱਲਾਂ ਬਹੁਤ।
ਸਾਂਭੀ ਨਹੀਂ ਕਹਦੀ ਬਾਈ, ਮਾੜੀ ਜੀ ਗੌਰ ਗਏ। ਹਾਂ, ਹਰਿਆਣੇ ਦੇ ਬਾਰਡਰ ਤੋਂ ਆਈ ਆ ਇਹ।
ਠੀਕ ਆ।
ਦੰਦਾਂ ਨਾਲ ਬਹੁਤ ਕੱਦ ਵਧੀਆ ਉਹਦਾ।
ਪ੍ਰਿੰਟ ਬਹੁਤ ਚੰਗਾ ਬੈਠਦਾ ਹਨਾ। ਥਣ ਲੇਵਾ ਬੜਾ ਚੰਗਾ ਬਈ। ਕੀ ਰਿਕਾਰਡ ਦੱਸਿਆ ਦੁੱਧ ਦਾ?
ਦੁੱਧ ਦਾ ਰਿਕਾਰਡ ਸਤਾਈ ਅਠਾਈ ਕਿਲੋ ਪਲੂਨ ਹੈ ਦਿੱਤਾ ਬਾਈ, ਦੂਜਾ ਸੂਆ ਹੁਣ ਸੂਈ ਆ।
ਠੀਕ ਆ। ਤੇ ਕੀ ਮੁੱਲ ਆ ਭਰਾ ਇਹਦਾ?
ਬਸ ਜੱਸ ਨੂੰ ਪੈਂਹਠ ਹਜ਼ਾਰ ਦੀ ਦੇਣੀ ਆ ਬਾਈ ਇਹ।
ਮਾਨਤਾਨ ਹੋ ਜੂ? ਪੈਂਹਠ ਪੈਂਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਬਾਈ ਕਹਿੰਦਾ
ਹਾਂਜੀ ਹਾਂਜੀ, ਮਾਨ ਤਾਨ ਕਰ।
ਮਾਨ ਤਾਨ ਕਰ ਦਾਂਗੇ ਬੰਦਾ ਕਹੂਗਾ।
ਮੌਕੇ ਤੇ ਜ਼ਰੂਰ ਹੋ ਜੂ। ਪ੍ਰਿੰਟ ਪ੍ਰਿੰਟ ਚੰਗਾ, ਵੱਡਾ ਕੱਦ, ਜਾਤ ਬਰੀਡ, ਢਿੱਲਾਂ ਬਹੁਤ ਪਈਆਂ, ਮੁੱਲ ਵੀ ਜਾਇਜ਼ ਆ।
ਸਾਂਭਣ ਵਾਲਾ ਪ੍ਰਿੰਟ ਕਲਰ ਬਹੁਤ ਚੰਗਾ, ਬਰੀਡ ਬਹੁਤ ਚੰਗੀ ਹੈ, ਜਿੰਨੀ ਕਹਦੇ ਵੀ ਉਹ ਚੰਗੀਆਂ ਥੱਲੇ ਬਾਤ ਬਹੁਤ ਕੁਛ ਕਰਨਾ ਤੇ ਕੱਚੀ ਕੱਚੀ ਆ।
ਹੂੰ ਚਾਰ ਨੰਬਰ।
ਬਾਕੀ ਆ ਆ ਗਈ, ਇਹ ਵੀ ਗੱਭਣਾ, ਇਹ ਦੂਜਾ ਸੂਆ। ਹਾਂ, ਇਹ ਮੰਨ ਕੇ ਚਲੋ ਵੀ ਹਫ਼ਤਾ ਕੁ ਖੰਡ ਕੱਢੂਗੀ।
ਕਿੰਨੇ ਦਿਨ ਲੈਂਦੀ ਆ?
ਇਹ ਵੀ ਬਾਰਡਰ ਦੀ ਆ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦਾ ਪਲੂਨ ਦਾ ਬਾਈ ਬਾਈ ਤੇਈ ਕਿਲੋ ਦਿੱਤਾ ਵਾ।
ਹੂੰ ਬਾਈ ਤੋਂ ਤੇਈ ਲੀਟਰ ਦਾ ਰਿਕਾਰਡ ਆ। ਫੇਸ ਬੜਾ ਚੰਗਾ, ਯਾਦ ਬਰੀਡ ਚੰਗੀ ਆ।
ਹਾਂ, ਦੂਜਾ ਸੂਆ ਹੁਣ ਇਹਨੇ ਵੀ ਸੂਣਾਗਾ।
ਥੋੜਾ ਕ੍ਰਾਸ ਅੰਗ ਆ ਨਾ, ਗਰਮੀ ਬਿਲਕੁਲ ਨਹੀਂ ਮੰਨਦੀ।
ਹਾਂ, ਕ੍ਰੋਸ ਹੈ ਇਹ, ਹੈ ਸਰਦੀ ਹੈ, ਇਹ ਐ ਸ਼ਹਿਰ ਦੀ ਹੈ, ਦੂਜਾ ਸੂਆ ਸੂੰਦੀ ਆ।
ਹੂੰ, ਸਹੀ ਗੱਲ ਹੈ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਉਹ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗੇ।
ਬੰਦ ਆਰਡਰ ਬਹੁਤ ਸੋਹਣਾ ਤਿਆਰ ਕਰਨਾ।
ਹੂੰ, ਮੁੱਲ ਕੀ ਇਹਦਾ?
ਬਸ ਮੋਲ ਨਹੀਂ ਇਹਦਾ ਕੋਈ ਕਰਨਾ ਉਨਕਾ ਬਈ, ਬਾਹਠ ਹਜ਼ਾਰ ਚੋਂ ਮਾਂ ਤਾਂ ਨਹੀਂ ਕਰਾਂਗੇ ਬਸ।
ਠੀਕ ਆ, ਮੁੱਲ ਨਹੀਂ ਬਾਈ ਕਰਨ ਕਹਿੰਦਾ ਕਰਨੇ ਬਈ, ਲੈਣ ਦੇਣੀ ਰੇਟ ਰੱਖਿਆ ਬਾਹਠ ਹਜ਼ਾਰ ਰੁਪਿਆ, ਬਾਕੀ ਜਿਹੜਾ ਮੌਕੇ ਤੇ ਮਾਨ ਤਾਨ ਜੋ।
ਬਸ ਗਰਮੀ ਦਾ ਕਰਕੇ ਸੀਜ਼ਨ ਦੇ ਦਿਨ ਆ। ਚੱਲ ਪਾ ਆ ਬੱਚਾ ਮੂਹਰੇ ਕਰਤਾ ਸਾਡੇ ਛੋਰ ਜੇ ਨੇ।
ਹੂੰ, ਸਹੀ ਗੱਲ ਆ ਬਾਈ।
ਇਹ ਦੋ ਦੰਦ ਦਾ।
ਪੰਜ ਨੰਬਰ, ਦੋ ਦੰਦ ਆ ਜੀ।
ਹਾਂਜੀ ਹਾਂਜੀ।
ਹਾਂ, ਦੋ ਦੰਦ ਦਾ, ਬੱਚੀ ਮਗਰ ਆ। ਇਹ ਰਾਤ ਦੀ ਸੂਈ ਆ, ਤੋਰ ਦੇ ਵੀ।
ਠੀਕ ਆ। ਬੱਚਾ ਬੱਚੀ ਰਾਤ ਹੀ ਸੂਈ ਆ।
ਹਾਂ, ਰਾਤ ਦੀ ਸੂਈ ਆ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਖੋਲ ਦੇ, ਮੈਂ ਤੋਰ ਕੇ ਦਿਖਾ ਬਾਈ ਨੂੰ ਇੱਧਰ।
ਫੇਸ ਚੰਗਾ, ਯਾਤ ਬਰੀਡ ਚੰਗੀ ਆ, ਆਰਡਰ ਆਰਡਰ ਚੰਗਾ ਬਾਈ, ਕੱਲਾ ਕੱਲਾ ਥਣ ਮੁੱਠੀ ਵਾਲਾ।
ਚੌਦਾਂ ਕਿਲੋ ਦਾ ਐਂ ਮਿਣ ਕੇ ਦੇ ਦਾਂਗੇ, ਜਿਹੜਾ ਭੈਣ ਭਰਾ ਹੋਵੇ। ਉਹ ਤਾਂ ਬੱਚਾ ਮੂਹਰੇ ਸਾਡੇ ਬੰਦੇ ਨੇ ਕਰਤਾ
ਠੀਕ ਆ। ਹੂੰ, ਠੀਕ ਆ ਬਾਈ।
ਤਾਂ ਧਾਰਾਂ ਮਾਰਦੀ ਆ।
ਕੱਦ ਵਿੱਡ ਚੰਗਾ, ਯਾਦ।
ਦੋ ਦੰਦ ਦਾ ਪੱਟ ਕੇ ਦੇਖ ਲੈ, ਪਿਓਰ ਬੰਦਾ ਜਦੋਂ ਮਰਜ਼ੀ ਹੋ ਜਾਊ, ਜਾਂ ਵੀਡੀਓ ਤੇ ਸੌਦਾ ਕਰ ਲਏ, ਜੇ ਆਪਣੇ ਨਾਲ ਸੌਦਾ ਕਰ ਲਏ ਡਾਕਟਰ ਸਾਹਿਬ, ਉਹ ਨਹੀਂ ਹੋਊਗਾ।
ਹੂੰ ਠੀਕ ਆ।
ਕੱਲ ਦੇ ਤੜਕੇ ਦੀ ਸੂਈ ਵੀ ਆ, ਰਾਤ ਹੀ ਆਈ ਹੈ, ਆਈ ਬਾਰਡਰ ਤੋਂ ਹੈ ਵੀ।
ਹੂੰ ਠੀਕ ਆ। ਚਵਾਈ ਚੁਈ ਚੰਗੀ ਆ।
ਇੱਕ ਨੰਬਰ ਆ।
ਹੈ ਮੁੱਲ ਮੁੱਲ ਭਰਾ ਦਾ ਮਾਨਤਾਨ ਹੋ ਜੂ
ਹਾਂ, ਸੀ ਠੰਡੀ ਪਿਆਰੀ ਬੜੀ ਹੈ। ਇਹਦਾ ਜਸਨੋਂ ਬਵੰਜਾ ਹਜ਼ਾਰ ਰੁਪਇਆ, ਮਾਨਤਾਨ ਕਰ ਦਾਂਗੇ ਹਜ਼ਾਰ ਪੰਜ ਸੌ ਦਾ। ਜੇ ਕਹੂਗਾ ਮੈਨੂੰ ਪੰਤਾਲੀ ਹਜ਼ਾਰ ਭੇਜ ਦੇ, ਛਿਆਲੀ ਭੇਜ ਦੇ, ਫੇਰ ਤਾਂ ਆਪਾਂ ਵੇਚਦੇ ਵੀ ਨਹੀਂ।
ਬਵੰਜਾ ਹਜ਼ਾਰ ਰੁਪਇਆ ਮੁੱਲ, ਮਾਨਤਾਨ ਜ਼ਰੂਰ ਹੋ।
ਹਾਂ, ਆਹ ਦੋ ਦੰਦ ਬੱਚੀ ਆ, ਇਹਦੀ ਮਗਰ ਬੱਚਾ ਬੰਨ ਉਹਦੇ ਮੂਹਰੇ ਬੱਚਾ ਲਿਆ ਦੇ।
ਛੇ ਨੰਬਰ, ਦੋ ਦੋ ਦੰਦ ਦਾ, ਦੋ ਦੰਦ।
ਆਹ ਪੱਟ ਕੇ ਦੇਖ ਲਓ, ਆਪਾਂ ਤਸੱਲੀ ਕਰਾਵਾਂਗੇ।
ਕਿਹੜਾ ਸੂਆ?
ਪਲੂਣ ਆ ਬਾਈ, ਦੂਜਾ ਸੂਆ, ਹੁਣ ਦੁੱਧ ਸੋਲਾਂ ਸਤਾਰਾਂ ਕਿਲੋ।
ਪਲੂਣ। ਹੂੰ ਜਾਨ ਪੂਰੀ ਆ ਬਈ, ਸਮੀ ਭਲੀ ਆ ਬੈੜ ਤੇ ਦੰਦ ਦਿਖਾ ਦਿਆਂਗੇ। ਲੈ ਬਾਈ, ਦੋ ਦੰਦ ਆ। ਠੀਕ ਆ ਬਾਈ।
ਹਾਂ, ਬੱਚਾ ਮਗਰਾ ਮੂਹਰੇ ਪੀੜਾ ਕਰਕੇ ਬੰਨ ਪੁੱਤ, ਇਹਦੇ ਮਗਰ ਬੱਚਾ।
ਬੱਚਾ ਬੱਚਾ ਬਾਈ। ਤੇ ਕਿੰਨੇ ਬੋਲੇ ਤੇ ਚੱਲਦੀ ਆ?
ਹਾਂ, ਹੁਣ ਉਹ ਸੋਲਾਂ ਸਤਾਰਾਂ ਕਿਲੋ ਬਾਈ ਇਹਦੇ ਥੱਲੇ।
ਠੀਕ ਆ। ਖੋਲ ਦੇ ਮੜੀ, ਤੋੜ ਕੇ ਦਿਖਾ ਦੇ।
ਹਾਂ, ਤੋੜ ਕੇ ਦਿਖਾ ਦੇ, ਬੱਚਾ ਮੂਹਰੇ ਬੰਨ ਦੇ ਕੋਈ ਨਾ।
ਫੇਸ ਬੜਾ ਪਿਆਰਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ।
ਦੋ ਦੰਦ ਬੱਚਾ, ਵੀਹ ਕਿਲੋ ਦਾ ਠੰਡਾ ਦੇ ਦੂ।
ਹੂੰ ਦੋ ਦੰਦ ਬੈੜ ਆ ਬਈ।
ਅਸੀਂ ਨੂੰ ਗਿਆਰਾਂ ਬਾਰਾਂ ਕਿਲੋ, ਬਾਰਾਂ ਕਦੇ ਨਹੀਂ ਹੋਇਆ ਬਾਈ।
ਅੱਛਾ ਠੀਕ ਆ।
ਪਿਆਰੀ ਬੜੀ ਚੁਆਈ ਹੈ, ਠੰਡੀ ਬੜੀ ਚੁਆਈ ਹੈ।
ਹੂੰ ਠੀਕ ਆ। ਮੁੱਲ ਕੀ ਇਹਦਾ?
ਤੇ ਜਸਨ ਨੂੰ ਬਾਹਰ ਨਹੀਂ ਦੇ ਦਾਂਗੇ ਬਾਈ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ
ਜੇ ਕੋਈ ਬੰਦਾ ਹੋ ਜਾਊ ਤਾਂ ਮਾਨਤਾਨ ਕਰ ਦਾਂਗੇ।
ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਦੋ ਦੰਦ ਦੀ ਹੈ ਪਿਓਰ, ਠੰਡੀ ਮਿੱਠੀ, ਹੱਥ ਮਾਰਦੇ ਲੇਵੇ ਤੇ ਕੋਈ ਨਾ, ਠੰਡੀ ਮਿੱਠੀ ਹੈ।
ਆਰਡਰ ਬੜਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਅੱਗੇ ਬਈ ਲਾਸਟ ਸੱਤ ਨੰਬਰ, ਇਹ ਵੀ ਸੂਈ ਵੀ ਹੈ।
ਹਾਂ, ਇਹ ਵੀ ਦੋ ਦੰਦ ਦਾ ਬੱਚੇ ਦੀ ਉਹ ਆ ਜਾਂਦੀ, ਬੱਚੀ ਲਿਆ ਖੋਲ ਕੇ ਮੂਹਰੇ।
ਬੱਚਾ ਬੱਚੀ ਆ ਖੜੀ ਹੈ ਬਈ, ਦੋ ਦੰਦ ਦੀ ਹੈ ਵੀ, ਦੋ ਦੰਦ ਦੀ ਹੈ।
ਹਾਂ ਹੈ, ਹਾਂ, ਦੋ ਦੰਦ ਦੀ ਹੈ ਪਿਓਰ, ਦੋ ਦੰਦ, ਮਿੱਠੀ ਪਿਆਰੀ ਬੜੀ, ਦੋਨੇ ਪਾਸੇ ਬਈ ਆਰਾਮ ਨਾਲ।
ਕਿੰਨਾ ਟਾਈਮ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਨਾਲ ਤੀਜਾ ਦਿਨ ਹੀ ਹੈ ਬਾਈ।
ਤੀਜਾ ਦਿਨ। ਕਿੰਨਾ ਕੁ ਬੋਲਾ ਹੁਣ?
ਹੁਣ ਉਹ ਗਿਆਰਾਂ ਬਾਰਾਂ ਕਿਲੋ, ਬਾਰਾਂ ਕਿਲੋ ਮੰਨ ਕੇ ਚਲੋ।
ਠੀਕ ਆ। ਖੋਲ ਦੇ ਮੜੀ, ਤੋੜ ਕੇ ਦਿਖਾ ਦੇ।
ਤੋਰ ਤੇ ਕਰੇ।
ਜਾਤ ਬਰੀਡ ਚੰਗੀ ਆ, ਕੱਦ ਵੱਡ ਚੰਗਾ, ਬੱਚਾ ਮਗਰ ਬੱਚੀ ਆ, ਸੂਈ ਸਵਾਈ ਆ, ਥਣ ਬੜਾ ਚੰਗਾ ਬਈ, ਪਿਓਰ ਦੋ ਦੰਦ।
ਦੋ ਦੰਦ ਦਾ ਪਿਓਰ, ਬੰਦਾ ਸੌਦਾ ਕਰ ਲੈ, ਗਾਰੰਟੀ ਹੈ ਕਿ ਇੱਕ ਚੀਜ਼ ਦੀ। ਬਾਰਾਂ ਕਿਲੋ ਬੋਲੀ ਹੁਣ ਠੰਡੀ ਹੋਏ ਥੱਲੇ, ਮਿੱਠੀ ਪਿਆਰੀ ਬਹੁਤ ਆ ਡਾਕਟਰ ਸਾਹਿਬ।
ਠੀਕ ਆ। ਹੂੰ ਠੀਕ ਆ ਜੀ। ਮੁੱਲ?
ਬਾ ਮੁੱਲ ਆਉਣਾ ਦਾ ਕੁਛ ਨਹੀਂ ਕਰਦੇ ਲੋਕਾਂ ਤੋਂ ਸੱਤਰ ਪਝੱਤਰ ਕਰਦੇ, ਪਚਵੰਜਾ ਹਜ਼ਾਰ ਦੀ ਇਹਦੇ ਦਾਂਗੇ ਜੱਸਣੋਂ।
ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਅੰਗਾ ਬਈ ਦੰਦਾਂ ਚ, ਬੱਚਾ ਵੀ ਬੱਚੀ ਆ ਤੇ ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦੋ ਦੰਦ ਬੱਚੀ ਆ, ਮਗਰ ਵੀ ਬੱਚੀ ਆ। ਜਿਹੜਾ ਲਊਗਾ ਉਹਨੂੰ ਬਾਲਟੀ ਗਿਫਟ ਦੇਣੀ ਆ ਨਾਲ,
ਦੋਨੇ ਪਾਸੇ ਬਹਿ ਕੇ ਚੋਈ ਚੱਲ ਇਹਨੂੰ ਤਾਂ ਬਾਈ।
ਅੱਛਾ। ਹੂੰ ਲੈ ਬਾਈ, ਤੇ ਜਿਹੜੀ ਮਰਜ਼ੀ ਖਰੀਦ ਲੈ ਫਿਰ ਬੈੜ, ਉਹਦੇ ਨਾਲ ਹੀ ਬਾਲਟੀ ਦੇ ਦੇਣੀ ਆ।
ਬਾਲਟੀ ਦੇਣੀ ਆ ਬਾਈ। ਕਿੰਨੇ ਕਿਲੋ ਦੁੱਧ ਵਾਲੀ ਕੋਨੇ ਕਿਲੋ ਵਾਲੀ ਬਾਲਟੀ ਦੇਣੀ ਆਪਾਂ।
ਠੀਕ ਆ। ਠੀਕ ਆ ਬਾਈ। ਬਾਈ ਨੇ ਆਫਰ ਰੱਖਿਆ ਬਾਈ, ਜਿੰਨੇ ਲੀਟਰ ਵਾਲੀ ਗਾਂ ਲਾਉਂਗੇ ਉਹਨੇ ਲੀਟਰ ਵਾਲੀ ਨਾਲ ਬਾਲਟੀ ਕਹਿੰਦਾ ਫ੍ਰੀ ਦੇ ਦਿਆਂਗੇ, ਗਿਫਟ ਦੇਣਾ ਹੈ।
ਕੈਮਰਾ ਮਾਰ ਸਾਰੇ ਮਾਲ ਤੇ ਗਿਫਟ ਦੇਣੀ ਆਪਾਂ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਕੋਈ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਇਹਨਾਂ ਮਗਰ ਤਾਂ ਬੱਚੀਆਂ ਪਿਆਰੀਆਂ ਮਗਰ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।